ਇਹ ਬਈ ਤਕਰੀਬਨ ਤਿੰਨਾਂ ਦੀਆਂ ਉਮਰਾਂ ਹੀ ਆਪਾਂ ਨੂੰ ਮੰਨ ਕੇ ਚੱਲੋ ਵੀ 12, 14, 13 ਇੱਥੇ ਉਮਰਾਂ ਬਈ ਇਹਨਾਂ ਦੀਆਂ। ਬਾਕੀ ਸਿਰੇ ਦੇਖਣ ਵਾਲੇ ਬੰਦੇ ਨੂੰ ਜੱਜਮੈਂਟ ਹੀ ਹੋ ਜਾਂਦੀ ਹੁੰਦੀ ਹੈ।
ਵੀ ਸਾਲ ਸਾਲ ਦੇ ਵਿੱਚ ਆ, ਸਿੰਗਾਂ ਤੋਂ ਦੇਖ ਲਓ ਵੀਰੇ, ਤਿੰਨਾਂ ਦਾ ਪਤਾ ਲੱਗ ਜਾਂਦਾ।
ਹਾਂ ਬਾਈ, ਅਗਲੇ ਸੂਏ ਬਸ ਹੁਣ ਮੱਝਾਂ ਸੂਈਆਂ ਬਾਈ, ਇਹ ਪਿਛਲੇ ਸੂਏ ਦੀਆਂ ਕੱਟੀਆਂ, ਉਹ ਮੱਝਾਂ ਖੜੀਆਂ ਜਿਹੜੀਆਂ ਆਪਣੀਆਂ ਉਹਨਾਂ ਦੀਆਂ ਹੀ।
ਠੀਕ ਆ, ਵੀ ਉਹਨਾਂ ਨੂੰ ਮਹੀਨਾ ਮਹੀਨਾ ਕਿਹਾ ਸਾਲ ਦੇ ਵਿੱਚ ਸੂਪੀਆਂ।
ਹਾਂ ਹਾਂ, ਤੇ ਬਾਕੀ ਸਿਰੇ ਠੰਡੀਆਂ ਸੀਲ ਆ ਬਾਈ। ਨਹੀਂ ਆ ਲਿਆਂਦਾ ਲਿਆਂਦਾ ਪਸ਼ੂ ਦਾ।
ਆਹ ਦੇਖੋ ਵੀਰੇ, ਇਹ 1470 10 ਦੀ ਆ ਗਈ ਹਨਾ।
ਇਹ 14 70 10 ਦੀ ਆ ਗਈ ਬਾਈ ਝੋਲੀ।
ਇੱਕ ਮਿੰਟ। Ronak dairy farm ਤੇ ਬਾਈ ਜੀ ਸਵਾਗਤ ਆ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਦੋਸਤੋ ਆਪਾਂ ਪਿੰਡ ਨੱਤਬਗੇਰ ਤੇ ਜ਼ਿਲ੍ਹੇ ਬਠਿੰਡੇ ਤੋਂ ਬਣਾ ਰਹੇ ਹਾਂ ਬਾਈ ਜਗਮੋਹਨ ਦੇ ਘਰੋਂ। ਬਾਈ ਨੇ ਦੋਸਤੋ ਚੰਗੀਆਂ ਰਿਕਾਰਡ ਵਾਲੀਆਂ ਕੱਟੀਆਂ ਕੋਈ ਲਿਆ ਕੇ ਨਹੀਂ ਵੇਚਦਾ ਭਰਾ। ਕੱਲੇ ਕੱਲੇ ਸੀਮਨ ਦੀ ਕੱਟੀ ਆ ਵੀਰੇ, ਚੰਗੀਆਂ ਮਾਵਾਂ। ਮੱਝਾਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਜਿਹੜੀ ਇੱਕ ਨੰਬਰ ਤੇ ਆ ਵੀਰੇ 1470 10 ਦੀ ਆ ਬਾਈ ਕਹਿੰਦਾ, ਨੰਬਰ 2 ਤੇ ਕੋਹੀਨੂਰ, ਤੇ ਆ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਪਿੱਛੇ ਆਈ ਆ, ਉਹਦੀ ਕੱਟੀ ਆ। ਜਿਹੜੇ ਬਾਈ ਕਹਿੰਦਾ ਦੋ ਰਿਕਾਰਡ ਵਾਲੀਆਂ, ਇਹਨਾਂ ਦਾ ਆਪਾਂ ਨੂੰ ਫੁੱਲ ਡਿਟੇਲ ਪਤਾ। ਮਾਵਾਂ ਵੀ ਕੋਲੇ ਖੜੀਆਂ, ਤਿੰਨਾਂ ਦੀਆਂ ਮਾਵਾਂ ਕੋਲੇ ਖੜੀਆਂ ਹੈ। ਆ ਵੀ ਸੀਮਨ ਦੀ ਆ, ਕਹਿੰਦਾ ਆਪਾਂ ਝੂਠ ਮਾਰ ਕੇ ਨਹੀਂ ਦਿੰਦੇ ਵੀ ਫਲਾਨੇ ਦੀ ਕਹਿ ਦਈਏ। ਜਿਹੜੀਆਂ ਆਪਾਂ ਆਪ ਟੀਕੇ ਭਰਾਏ, ਆਪ ਘਰੇ ਤਿਆਰ ਕਰਿਆ, ਉਹ ਬੱਚੇ ਤੁਹਾਨੂੰ ਦੱਸਦੇ ਆ। ਹੋਰ ਕੀ ਹਾਲ ਆ ਬਾਈ ਜਗਮੋਹਨ?
ਠੀਕ ਹੈ ਬਾਈ, ਵਧੀਆ।
ਪਹਿਲਾਂ ਤਾਂ ਬਾਈ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਬਾਈ 98446 00032।
98446 00032 ਇਹ ਬਾਈ ਦਾ ਮੋਬਾਈਲ ਨੰਬਰ ਆ।
00032 ਬਾਈ। ਹਾਂ ਬਾਈ,
ਇੱਕ ਨੰਬਰ ਵਾਲੀ ਕੱਟੀ ਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਆ?
ਇਹ ਬਈ ਤਕਰੀਬਨ ਤਿੰਨਾਂ ਦੀਆਂ ਉਮਰਾਂ ਹੀ ਆਪਾਂ ਨੂੰ ਮੰਨ ਕੇ ਚੱਲੋ ਵੀ 12, 14, 13 ਇੱਥੇ ਉਮਰਾਂ ਬਾਈ ਇਹਨਾਂ ਦੀਆਂ। ਬਾਕੀ ਸਿਰੇ ਦੇਖਣ ਵਾਲੇ ਬੰਦੇ ਨੂੰ ਜੱਜਮੈਂਟ ਹੀ ਹੋ ਜਾਂਦੀ ਹੁੰਦੀ ਹੈ।
ਵੀ ਸਾਲ ਸਾਲ ਦੇ ਵਿੱਚ ਆ, ਸਿੰਗਾਂ ਤੋਂ ਦੇਖ ਲਓ ਵੀਰੇ, ਤਿੰਨਾਂ ਦਾ ਪਤਾ ਲੱਗ ਜਾਂਦਾ।
ਹਾਂ ਬਾਈ, ਅਗਲੇ ਸੂਏ ਬਸ ਹੁਣ ਮੱਝਾਂ ਸੂਈਆਂ ਬਾਈ, ਇਹ ਪਿਛਲੇ ਸੂਏ ਦੀਆਂ ਕੱਟੀਆਂ, ਉਹ ਮੱਝਾਂ ਖੜੀਆਂ ਜਿਹੜੀਆਂ ਆਪਣੀਆਂ ਉਹਨਾਂ ਦੀਆਂ ਹੀ।
ਠੀਕ ਆ, ਵੀ ਉਹਨਾਂ ਨੂੰ ਮਹੀਨਾ ਮਹੀਨਾ ਕਿਹਾ ਸਾਲ ਦੇ ਵਿੱਚ ਸੂਪੀਆਂ।
ਹਾਂ ਹਾਂ, ਤੇ ਬਾਕੀ ਸਿਰੇ ਠੰਡੀਆਂ ਸੀਲ ਆ ਬਾਈ। ਨਹੀਂ ਆ ਲਿਆਂਦਾ ਲਿਆਂਦਾ ਪਸ਼ੂ ਦਾ।
ਆਹ ਦੇਖੋ ਵੀਰੇ, ਇਹ 1470 10 ਦੀ ਆ ਗਈ ਹਨਾ।
ਇਹ 14 70 10 ਦੀ ਆ ਗਈ ਬਾਈ ਝੋਲੀ ਪੂਰੀ ਸਾਫ਼ ਝੋਲੀ ਹੈ, ਚਾਰੇ ਥਣ ਕਲੀਅਰ ਹੈ ਜਮਾ।
ਇੱਕ ਮਿੰਟ ਰੁਕੋ, ਹੱਥ ਪਰੇ ਕਰੀਂ ਵੀਰੇ। ਆਹ ਦੇਖ ਲਓ ਵੀਰੇ, 1470 10 HLDB ਦੇ ਸੀਮਨ ਦੀ ਕੱਟੀ ਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਬਾਈ ਕੋਈ ਚੰਗੀ ਚੰਗੀ ਕੱਟੀ ਹੋਵੇ, ਚੰਗੇ ਰਿਕਾਰਡ ਦੀ, ਚੰਗੀਆਂ ਮਾਵਾਂ ਹੋਣ।
ਹਾਂ ਪੂਰੀਆਂ
ਬਾਈ ਇਹ ਟਾਵੀਆਂ ਕੱਟੀਆਂ ਨਿਕਲਦੀਆਂ ਨਹੀਂ ਮੰਡੀਆਂ 'ਚ। ਮੈਂ ਬਹੁਤ ਵਪਾਰੀ ਦੇਖੇ ਆ, ਮੰਡੀਆਂ 'ਚੋਂ ਖਰੀਦ ਕੇ ਮੋਟੀਆਂ ਤਗੜੀਆਂ ਤੇ ਜਾ ਕੇ ਫਿਰ ਐਵੇਂ ਰਿਕਾਰਡਾਂ ਦੀਆਂ ਬਣਾ ਕੇ ਤੁਹਾਨੂੰ ਵੇਚਦੇ ਆ, ਚੇਪਦੇ ਆ। ਉਹੋ ਜਿਹੇ ਨਾਲੋਂ ਆ ਆਮ ਜ਼ਿਮੀਂਦਾਰ ਆ ਬਾਈ ਜਗਮੋਹਨ ਦੇ ਘਰੇ ਆ ਕੇ ਤੁਸੀਂ ਇਹਨਾਂ ਦੀਆਂ ਮਾਵਾਂ ਵੀ ਦੇਖ ਸਕਦੇ ਹੋ।
ਇਹ ਲਿਆਜੀ ਤੋਂ ਹੀ ਲੈਤੀ ਸੀ ਬਾਈ ਮੱਝ ਆਪਣੇ, ਇਹ ਇੱਥੋਂ ਹੀ ਲੈਤੀ ਸੀ ਗੁਆਂਢ ਪਿੰਡ ਨਾਲ ਸੇਮਾ, ਉੱਥੋਂ ਹੀ ਲੈਤੀ ਸੀ।
ਠੀਕ ਹੈ,
ਉਹਨਾਂ ਨੇ ਆਪਾਂ ਨੂੰ 19 ਲੀਟਰ ਕਹਿ ਕੇ ਦਿੱਤਾ ਸੀ ਮੱਝ ਦਾ, ਤੇ ਉਹਨੇ ਆਪਣੇ ਕੋਲੇ ਆ ਕੇ 19.5 ਕਰਿਆ ਬਾਈ।
ਠੀਕ ਆ। ਸਾਢੇ ਕਿੱਲੋ 19 ਕਿੱਲੋ ਤੋਲਿਆ ਤੂੰ ਜਮਾ।
ਤੋਲਿਆ ਬਾਈ, ਤੋਲਿਆ ਜਮਾ।
ਠੀਕ ਆ।
ਹਾਂ ਬਾਈ,
ਤੇ ਬਾਈ ਮੁੱਲ
ਮੁੱਲ ਬਾਈ ਇਹਨਾਂ ਦਾ ਤਿੰਨਾਂ ਦਾ ਆਪਾਂ 1.45 ਕਰਦੇ ਆ।
ਤਿੰਨਾਂ ਕੱਟੀਆਂ ਦਾ?
ਹਾਂ, ਜੇ ਕੋਈ ਕੱਲਾ ਕੱਲਾ ਬਾਈ ਹੋਰ ਜੇ ਹਿਸਾਬ ਨਾਲ ਲੈਣੀ ਹੋਈ, ਉਹ ਫੋਨ ਤੇ ਬਾਕੀ ਕਿਸੇ ਨੰਬਰ ਆਪਾਂ ਬੋਲ ਹੀ ਦਿੱਤਾ, ਹੋਰ ਜਿਹਾ ਕਰ ਲਾਂਗੇ।
ਠੀਕ ਆ, ਠੀਕ ਆ।
ਹਾਂ ਬਾਈ,
ਹੁਣ ਨੰਬਰ 2 ਤੇ ਆ ਜਾ ਬਈ, ਇਹਦੀ ਵੀ ਝੋਲੀ ਝੋਲੀ ਦਿਖਾ ਦਿੱਤੇ। ਇਹਨਾਂ ਦੀਆਂ ਮਾਵਾਂ ਵੀ ਦੋਸਤੋ ਤੁਹਾਨੂੰ ਲਾਸਟ ਤੇ ਮੈਂ ਵੀਡੀਓ 'ਚ ਦਿਖਾ ਦੂੰਗਾ। ਇਹ ਕੋਹੀਨੂਰ ਦੀ ਆ ਗਈ।
ਇਹ ਵੀ ਬਾਈ, ਹਾਂ ਬਾਈ, ਇਹ ਕੋਹੀਨੂਰ ਦੀ ਆ ਗਈ।
ਇਹਦੀ ਵੀ ਉਮਰ ਦੋਸਤੋ 12 ਕੁ ਮਹੀਨੇ, ਸਾਲ ਦੇ ਵਿੱਚ ਵਿੱਚ ਆ। ਮਾਵਾਂ ਦੁਬਾਰੇ ਸੂਗਾ ਹਜੇ।
ਹਾਂ, ਬਾਕੀ ਸਿਰੇ ਇਹ ਕੋਹੀਨੂਰ ਦਾ ਬਾਈ ਉਹ ਮਾੜਾ ਮੋਟਾ ਕਹਿ ਕੇ ਵੀ ਦਿੰਦੇ ਆ, ਇਹਦੇ ਮੱਥੇ 'ਚ ਕੱਲ ਨੂੰ ਬਾਈ ਕੋਲੇ ਆ ਜੇ ਕੋਈ, ਫੇਰ ਉਹੋ ਜੀ ਗੱਲ ਹੋ ਜਾਂਦੀ ਆ।
ਹਾਂ ਵੀ ਆਹ ਦੇਖ ਲਓ, 10 20 ਵਾਲ ਬਾਈ ਚਿੱਟੇ ਆ, ਫੁੱਲ ਕੋਹੀਨੂਰ ਦਾ ਕਿਸੇ ਕਿਸੇ ਬੁੱਲ ਚ ਆਉਂਦਾ।
ਹਾਂ,
ਤੇ ਬਾਕੀ ਪਿੱਠ ਪੂੜਾ ਜਿਹੜਾ ਬਾਈ ਖੜਮਾ, ਆਹ ਦੇਖ ਲਓ ਜਮਾ ਐ।
ਖੜਮਾ ਬਾਈ ਪੂਰਾ ਠੰਡੀ ਸੀਲ ਬਾਈ, ਝੋਲੀ ਇਹਦੀ ਵੀ ਦਿਖਾ ਦੇ ਬਾਈ।
ਹਾਂ ਵੀਰੇ, ਆਹ ਦੇਖ ਲਓ ਬਾਈ, ਚਾਰ ਥਣ ਆ, ਕੱਲਾ ਕੱਲਾ ਥਣ ਆ, ਕੋਈ ਫੋੜ ਛਾਕ ਨਹੀਂ।
ਥਣ ਬਾਈ ਚਾਰੇ। ਬਾਕੀ ਪਸ਼ੂ ਦਾ ਉਹੀ ਪਤਾ ਲੱਗ ਜਾਂਦਾ ਬਾਈ, ਇੱਕ ਆਪਾਂ ਲੈ ਕੇ ਵੇਚਣਾ ਐ ਪਸ਼ੂ।
ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਹੈ ਵੀਰੇ?
ਇਹਦਾ ਬਾਈ ਆਪਾਂ ਨੂੰ ਕਹਿ ਕੇ ਤਾਂ ਦਿੱਤੀ ਸੀਗੀ ਉਹਨਾਂ ਨੇ 22 ਕਿਲੋ, ਮੈਂ ਆਪਣੇ ਕੋਲ 18 ਕਿਲੋ ਹੀ ਦਿੱਤਾ।
ਅੱਛਾ, ਤੇਰੇ ਕੋਲ 18 ਕਿਲੋ ਦਿੱਤਾ।
ਹਾਂ, ਬਾਕੀ ਸਿਰੇ ਉਹ ਤੁਸੀਂ ਐਂ ਲਾ ਲਓ ਵੀ ਆਪਣੀ ਸੇਵਾ ਦਾ ਫਰਕ ਲਾ ਲਓ, ਕੋਈ ਬੰਦੇ ਨੇ ਝੂਠ ਬੋਲ ਕੇ ਦੇਤੀ ਹਨਾ।
ਹਾਂ ਵੀ ਤੇਰੇ ਕੋਲ 18 ਦੇਤਾ, ਚੱਲ 18 ਵੀ ਬਾਈ ਬਹੁਤ ਹੁੰਦਾ, ਨਹੀਂ ਮੱਝਾਂ ਆਮ ਆਪਣੇ ਤਾਂ 10-12 ਵਾਲੀਆਂ ਹੀ ਮਿਲਦੀਆਂ।
ਹਾਂ ਬਾਈ, ਹਾਂ ਹਾਂ, ਨਹੀਂ ਨਹੀਂ ਬਾਈ, 22 ਕਹਿ ਕੇ ਦਿੱਤਾ ਸੀ, 18 ਵਧੀਆ ਕੱਢੀ ਗਈ ਆਪਣੇ ਕੋਲ।
ਠੀਕ ਆ, ਇਹ 2 ਨੰਬਰ ਤੇ ਦੋਸਤੋ ਕੋਹੀਨੂਰ ਦੀ ਆ ਗਈ। ਤੇ ਆ 3 ਵਾਲੀ ਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਹਰਿਆਣੇ ਚੋਂ ਲੈਤੀ ਸੀ ਮੱਝ ਆਪਾਂ, ਉਹ ਖੜੀ ਹੈ ਤੀਜੇ ਨੰਬਰ ਤੇ ਇਹਦੀ ਮਾਂ।
ਅੱਛਾ ਬਾਈ, ਮਾਮਾ ਤੁਹਾਨੂੰ ਤਿੰਨਾਂ ਦੀਆਂ ਬਾਅਦ ਚੋਂ ਦਿਖਾ ਦਿੰਦਾ ਸੱਜਣੋ।
ਤਾਂ ਤੇ ਇਹਦੇ ਰਿਕਾਰਡ ਦਾ ਬਾਈ ਆਪਾਂ ਨੂੰ ਕੋਈ ਪਤਾ ਨਹੀਂ, ਐਵੇਂ ਆਪਾਂ ਗੱਪ ਮਾਰ ਕੇ ਦੇ ਦਈਏ ਬੰਦਿਆਂ ਨੂੰ।
ਹਾਂ ਵੀ ਕਿਹੜੇ ਸੀਮਨ ਦੀ ਆ?
ਹਾਂ ਬਾਈ,
ਹਾਂ ਵੀ ਆਏ ਨਹੀਂ ਪਤਾ ਕਿਹੜੇ ਸੀਮਨ ਦੀ।
ਹਾਂ, ਸੀਮਨ ਦਾ ਕੋਈ ਰਿਕਾਰਡ ਨਹੀਂ ਬਾਈ ਆਪਣੇ ਕੋਲੇ।
ਵੀ ਮਾਂ ਆਪਣੇ ਕੋਲੇ ਖੜੀ ਆ, ਚੰਗੀ ਆ ਕੱਟੀ।
ਚੰਗੀ ਆ ਬਾਈ।
ਤੇ ਇਹਦੇ ਵੀ ਥਣ ਜੇ ਮਾੜੇ ਦਿਖਾਈ ਵੀਰੇ।
ਹਾਂ ਬਾਈ, ਇਹਦੇ ਵੀ ਥਣ ਦਿਖਾ ਦਿੰਦੇ।
ਹਾਂ
ਝੋਲੀਆਂ ਬਾਈ ਤਿੰਨਾਂ ਦੀਆਂ ਪੂਰੀਆਂ ਸਾਫ਼ ਆ, ਪੂਰੀਆਂ ਠੰਡੀਆਂ ਕੱਟੀਆਂ।
ਆਹ ਦੇਖ ਲਓ ਵੀਰੇ, ਚਾਰਾਂ ਤਿੰਨੇ ਕੱਟੀਆਂ ਦੇ ਥਣ ਜਮਾ ਕੱਲਾ ਕੱਲਾ, ਚਾਰੇ ਥਣ ਵੀਰੇ ਗੈਪ ਤੇ ਵਧੀਆ ਝੋਲੀਆਂ ਵਾਲੀਆਂ।
ਹਾਂ, ਬਾਕੀ ਸਿਰੇ
ਤੇ ਤਿੰਨਾਂ ਦਾ ਮੁੱਲ ਕਿੰਨਾ ਰਹੂਗਾ ਬਾਈ?
ਤਿੰਨਾਂ ਦਾ ਬਾਈ 1.45 ਤੁਹਾਨੂੰ ਦੱਸਿਆ। ਹਾਂ, ਮਾਨ ਤਾਨ ਬਾਈ, ਹਾਂ ਉਹ ਹੋ ਜੂ ਬਾਈ, ਕੋਈ ਗੱਲ ਨਹੀਂ ਮੌਕੇ ਤੇ।
1.45 ਤਿੰਨਾਂ ਦਾ, ਮਾਨ ਤਾਨ ਕੋਈ ਮੌਕੇ ਤੇ। ਤੇ ਜੇ ਕੱਲੀ ਕੱਲੀ ਦਾ ਮਾੜਾ ਮੋਟਾ ਜਿਹਾ ਪਤਾ ਲੱਗ ਜੇ, ਮੋਟਾ ਜਿਹਾ ਮੁੱਲ ਜਾਂ ਕੋਈ
ਕੱਲੀ ਕੱਲੀ ਦਾ ਆਏ ਆ ਫਿਰ ਬਾਈ ਵੀ ਕੱਲੀ ਕੱਲੀ ਦਾ ਫੋਨ ਤੇ ਹੀ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ।
ਹਾਂ, ਫੋਨ ਤੇ ਜਿਵੇਂ ਬਾਈ ਨੂੰ ਕਿਸੇ।
ਠੀਕ ਆ ਸੱਜਣੋ, ਆ ਜਾ। ਬਾਕੀ ਇਹਨਾਂ ਦੀਆਂ ਮਾਵਾਂ ਦੱਸ ਦੇ ਵੀਰੇ ਕਿਹੜੀ ਦੀ ਕਿਹੜੀ ਆ ਹਨਾ।
ਹਾਂ
ਇਹ ਸੱਜਣੋ ਇੱਧਰ ਮਾਵਾਂ ਆਈਆਂ ਤਿੰਨੇ ਕੱਟੀਆਂ ਦੀਆਂ।
ਹਾਂ ਬਾਈ,
ਇੱਕ ਨੰਬਰ ਵਾਲੀ ਜਿਹੜੀ ਇੱਧਰ ਸੀਗੀ 14 70 10 ਵਾਲੀ ਦੀ ਕਿਹੜੀ ਆਹ ਵੀਰੇ?
14 70 10 ਵਾਲੀ ਦੀ ਆ ਮਾਈ ਜਿਹੜੀ ਬਾਈ ਆਪਾਂ ਕਹਿੰਦੇ 19.5 ਕੱਢਿਆ ਬਾਈ, 19 ਕਹਿ ਕੇ ਦਿੱਤਾ ਸੀ। ਬਾਕੀ ਸਿਰੇ ਪਸ਼ੂ ਦਾ ਥਣਾਂ ਹਵਾਨੇ ਤੋਂ ਹੀ ਪਤਾ ਲੱਗ ਜਾਂਦਾ ਬਾਈ।
ਆਹ ਦੇਖੋ ਵੀਰੇ, ਇਹ 14 70 10 ਜਿਹੜੀ ਇੱਕ ਨੰਬਰ ਤੇ ਕੱਟੀ ਆ, ਉਹਦੀ ਮਾਂ 19.5 ਕਿਲੋ ਦੁੱਧ ਬਾਈ ਕਹਿੰਦਾ ਮੈਂ ਆਪ ਤੋਲਿਆ। ਉਧਰ ਨੂੰ ਘੁਮਾਈ ਵੀਰੇ ਇਹਨੂੰ, ਐਂ ਪਤਾ ਲੱਗਦਾ ਵੀਰੇ ਕੁਆਲਿਟੀ ਦਾ।
ਹਾਂ ਹਾਂ
ਅਗਲਾ ਕਹਿ ਜਾਂਦਾ ਮੋਹਰਾ ਦੀ ਕੱਟੀ ਆ, ਮਾਵਾਂ ਕੋਲੇ ਖੜੀਆਂ ਤੇ ਲੇਵੇ ਮਾਵਾਂ ਦੇ ਦੇਖ ਲਓ, ਕੱਲ ਨੂੰ ਧੀਆਂ ਨੇ ਵੀ ਫਿਰ ਐਡੀਆਂ ਐਡੀਆਂ ਹੀ ਬਣਨਾ।
ਹਾਂ,
ਇਹ ਸੱਜਣੋ, ਇਹ ਕਿੰਨਵੇਂ ਸੂਏ ਹੁਣ?
ਇਹ ਚੌਥੇ ਆ ਬਾਈ।
ਚੌਥੇ ਸੂਏ ਆ।
ਹਾਂ,
ਹੁਣ ਕਿੰਨੇ ਕੁ ਦੁੱਧ ਤੇ ਚੱਲੀ ਜਾਂਦੀ ਆ ਵੀਰੇ?
ਹੁਣ ਬਾਈ ਇਹ ਮੰਨ ਕੇ ਚੱਲੋ ਇਹਨੂੰ 17 ਤਰੀਕ ਦੀ ਸੂਈ ਹੈਗੀ, ਅੱਜ 8 ਹੋ ਗਈ, ਹੁਣ ਇਹ ਹੈਗੀ ਆ ਬਾਈ 14.5 13 ਤੇ।
ਅੱਛਾ ਹਾਂ ਠੀਕ ਆ।
ਹਾਂ ਬਾਈ,
ਤੇ ਜਿਹੜੀ ਕੋਹੀਨੂਰ ਦੀ ਉਹ ਆਹ?
ਉਹ ਆਹ ਸੇ ਬਾਈ ਮੱਝ ਵੀ ਗ੍ਰੇਡਡ ਆ ਇਹ, ਤਾਂ ਹੀ ਇਹਦੇ ਮਾੜਾ ਜਿਹਾ ਫੂਲ ਆ ਗਿਆ।
ਠੀਕ ਆ ਠੀਕ ਆ।
ਹਾਂ,
ਇਹ ਕੋਹੀਨੂਰ ਵਾਲੀ ਦੀ ਮਾਂ ਆ ਗਈ ਵੀਰੇ। ਇਹ ਕਿੰਨੇ ਕੁ ਦੁੱਧ ਤੇ ਆ ਹੁਣ?
ਇਹ ਵੀ ਬਸ ਬਾਈ 12.5 13 ਇੱਥੇ ਜੇ ਆ ਬਾਈ।
ਠੀਕ ਆ। ਇਹ 2 ਨੰਬਰ ਵਾਲੀ ਕੱਟੀ ਜਿਹੜੀ ਕੋਹੀਨੂਰ ਆ, ਉਹਦੀ ਮਾਂ ਆ ਗਈ ਸੱਜਣੋ। ਇਹ ਦੇਖ ਲਓ, ਤਿੰਨੇ ਕੱਟੀਆਂ ਦਾ ਮਾਮਾ ਜਮਾ ਟੌਪ ਆ ਵੀਰੇ, ਮੋਹਰਾ ਨਸਲ ਦੀ ਜਮਾ। ਕਿਸੇ ਨੇ ਜੇ ਕਰੀਮ ਖਰੀਦਣੀ ਆ ਨਾ ਤਾਂ ਭਰਾ ਨਾਲ ਕਰ ਲਿਓ ਸੰਪਰਕ, ਜਗਮੋਹਨ ਬਾਈ ਦਾ ਮੋਬਾਈਲ ਨੰਬਰ ਚੱਲੀ ਆ।
ਆਹ ਮੱਝ ਉਹ ਆ ਬਾਈ ਜਿਹੜੀ ਆਪਾਂ ਹਰਿਆਣੇ ਚੋਂ ਲਿਆਂਦੀ ਸੀ ਵੀ।
ਅੱਛਾ, ਇਹ ਉਹਦੀ ਕੱਟੀ ਮਾਂ ਆ ਗਈ ਹਨਾ।
ਹਾਂ, ਬਾਕੀ ਸਿਰੇ ਇਹਦਾ ਮੰਨ ਕੇ ਚਲੋ ਇੱਕ ਸਿਸਟਮ ਬਾਈ ਮੱਝ ਦਾ ਵਧੀਆ ਲੱਗਿਆ ਵੀ ਜਿਵੇਂ ਆਹ ਮੱਝਾਂ ਦੋ, ਇਹ ਆਪਣੇ ਕੋਲ ਵੀ 7ਵੇਂ ਮਹੀਨੇ ਆ ਤੇ ਆ ਕੇ 7 ਮਹੀਨੇ ਨੇੜੇ ਆ ਕੇ ਇਹ ਵੀ ਮੰਨ ਕੇ ਚਲੋ ਆਪੇ ਹਟੀਆਂ।
ਹਾਂ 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 ਠੀਕ ਆ
ਆਹ ਆਪਾਂ ਲਾਲਚ ਹੋ ਜਾਂਦਾਗਾ, ਇਹ 2 ਮਹੀਨੇ ਰਹਿੰਦੇ ਛੱਡੀ ਆ, ਤੇ ਛੱਡੀ ਵੀ ਮਿਲਕ ਆਊਟ ਬਾਰਡਰ ਦੇ ਕੇ ਆ।
ਠੀਕ ਆ ਬਾਈ, ਠੀਕ ਠੀਕ ਆ ਵੀਰੇ।
ਹਾਂ
ਆਏਂ ਆ ਬਈ, ਚੰਗਾ ਜਾਤ ਵਾਲਾ ਪਸ਼ੂ ਤਾਂ ਨਾ ਆਪ ਛੱਡਣੇ ਪੈਂਦੇ ਆ, ਚੰਗੇ ਹੋਣ ਜਿਹੜੇ।
ਹਾਂ ਹਾਂ ਬਾਈ,
ਤੇ ਨਹੀਂ ਤਾਂ ਬਈ ਜਦੋਂ ਆਪਾਂ ਟੀਕਾ ਭਰਾ ਦਿੰਦੇ ਆ, ਪਸ਼ੂ ਦੁੱਧ ਤੋਂ ਭੱਜਣ ਦੀ ਉਹਦੀ ਕੋਸ਼ਿਸ਼ ਕਰਨ ਲੱਗ ਜਾਂਦਾ।
ਨਾ ਨਾ ਬਾਈ, ਮਾੜਾ ਮੋਟਾ ਦਾ
ਫੋਨ ਸੀ ਵੀਰੇ, ਚੰਗੀਆਂ ਕੱਟੀਆਂ ਖਰੀਦਣੀਆਂ ਤਾਂ ਬਾਈ ਦਾ ਨੰਬਰ ਚੱਲੀ ਜਾਂਦਾ। ਰੋਜ਼-ਰੋਜ਼ ਇਹ ਕੱਟੀਆਂ ਨਹੀਂ ਮਿਲਦੀਆਂ ਵੀਰੇ।
ਬਾਕੀ ਸਿਰੇ
ਆਪਣਾ ਖੋਰ ਲੈਣੇ ਆ ਚੰਮ ਚੜੇ ਦੇਖ ਕੇ ਤਾਂ ਉਹ ਤੁਹਾਨੂੰ ਬਹੁਤ ਮਿਲ ਜਾਣਗੇ।
ਸ਼ੌਂਕ ਦਾ ਹੁੰਦਾ ਬਾਈ। ਆਹਾ ਹੁਣ ਆਪਾਂ ਐਤਕੀਂ ਕੱਟੇ ਆ ਗਏ ਦੋ ਬਾਈ। ਆਹਾ ਕੋਹੀਨੂਰ ਦਾ ਬੱਚਾ ਜਿਹੜਾ ਗੱਬਰ HSB ਵਾਲਿਆਂ ਕੋਲ, ਉਹਦਾ ਸੀਮਨ ਭਰਾਇਆ ਸੀ ਬਾਈ। ਆਹ ਗੱਬਰ ਦਾ, ਆਹ ਸ਼ੇਰੇ ਪੰਜਾਬ ਦਾ ਬਾਈ।
ਠੀਕ ਹੈ।
HSB ਵਾਲਿਆਂ ਦਾ, ਉਹ ਬਾਈ ਨਵਾਬ ਦੀ ਕੱਟੀ ਆ।
ਉਹ ਨਵਾਬ ਦੀ ਆ ਗਈ।
ਹਾਂ।
ਠੀਕ ਹੈ ਵੀਰੇ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਆਪਣਾ ਹੇਠਾਂ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ ਤੇ ਸਤਿ ਸ੍ਰੀ ਅਕਾਲ ਬਾਈ ਜੀ।